ਜੀ ਦੋਸਤੋ, ਸਵਾਗਤ ਹੈ ਨਵੀਂ ਵੀਡੀਓ 'ਚ। ਹਾਂਜੀ ਫੋਰਮੈਨ ਜੀ, ਬੱਦਲ ਹੋ ਗਿਆ ਅੱਜ ਤੇ ਸਾਢੇ ਕੁ ਛੇ ਦਾ ਟਾਈਮ ਹੈ। ਆ ਗਏ ਬੰਦੇ ਬੱਦਲ ਤੋਂ ਡਰਦੇ, ਹਜੇ ਉਦਣ ਦੇ ਕਰਦੇ ਸੀ ਨਰਮ ਨੇ ਨਰਮ ਨੇ, ਅੱਜ ਪੱਕ ਗਈਆਂ ਮਿੰਟ 'ਚ। ਮਹਾਂ ਆ ਗਏ ਫੋਰਮੈਨ ਜੀ ਵੀਰੇ। ਆ ਫੋਰਮੈਨ ਜੀ ਚਾਹ ਪੀ ਰਹੇ ਨੇ, ਇੱਧਰ ਆਪਾਂ ਵੀ ਚਾਹ ਪੀਂਦੇ ਆ।
ਉਧਰ ਬੱਚੀ ਆਪਣੇ
ਮੈਂ ਹੀ ਮਾਰਤੀ ਸਲਫ ਕਰਕੇ ਕੰਮ ਕਰ ਰਿਹਾ। ਤੇ ਜਿਹੜੇ ਕਹਿੰਦੇ ਸੀ ਨਰਮ ਨੇ, ਅੱਜ ਪੱਕ ਗਈਆਂ ਸਾਰੀਆਂ ਬੱਦਲ ਨੂੰ ਦੇਖ ਕੇ। ਜਾਂਦੀਆਂ ਨੇ ਹੁਣ ਤਿੰਨੇ ਬਸ ਚਾਹ ਜੀ ਪੀ ਕੇ। ਆਪਣਾ ਬਚੀ ਬਚੀ ਦਿਖਾਉਨੇ ਆ ਤੁਹਾਨੂੰ।
ਉਹ ਲੱਗ ਰਿਹਾ ਕਹਿੰਦੇ ਵਿੱਚ ਵੱਢ ਰਹੇ।
ਲਓ ਜੀ, ਆਪਣੇ ਵਾਲੀ ਨੂੰ ਤਾਂ ਲੈ ਆਪਾਂ ਕੇ ਐਸ ਨੂੰ, ਤੇ ਉਧਰ ਉਹ ਵੀ ਗਏ, ਜਾ ਰਹੇ ਆਂਗੇ। ਸੂਰਜ ਜਿਹਾ ਆਇਆ ਮਾੜਾ ਜਿਹਾ ਹੁਣ। ਇੱਕ ਖਾਸੀਅਤ ਹੋਰ ਦਿਖਾਉਂਦੇ ਤੁਹਾਨੂੰ ਕੇ ਐਸ ਦੀ ਆਪਾਂ ਅੱਜ। ਜਿਵੇਂ ਆ ਪੈਪ ਆ ਗਿਆ ਦੇਖੋ ਪਾਣੀ ਵਾਲਾ ਕਿਸੇ ਦਾ, ਕਿੰਨਾ ਨੀਵਾਂ, ਉਹ ਹੱਥ ਵੀ ਲਾਉਣ ਦੀ ਲੋੜ ਨਹੀਂ। ਇੰਨਾ ਨੀਵਾਂ ਪੈਪ ਦੀ ਤੇ ਆਪਾਂ ਹੱਥ ਵੀ ਨਹੀਂ ਲਾਇਆ ਇਹਨੂੰ ਚੱਕਣ ਵਾਸਤੇ, ਕਿਉਂਕਿ ਉੱਪਰ ਆ ਜਿਹੜੇ ਪੈਪ ਨੇ, ਆਹ ਛਾਤਰੀ ਦੇ ਉੱਪਰ ਦੀ ਪੈਪ ਆਉਂਦੇ ਨੇ ਆ ਤਾਰਾਂ ਵਾਲੇ, ਆਹ ਅੱਗੇ ਤੋਂ ਲੈ ਕੇ ਛਾਤਰੀ ਤੋਂ ਪਿੱਛੇ ਤੱਕ ਇਹਦੇ ਇੱਕੋ ਹੀ ਪੈਪ ਆ ਜਾਣੀ, ਕੋਈ ਉਹ 'ਚ ਉਹ ਨਹੀਂ ਨਟ ਨੁੱਟ ਜਾਂ ਵਗੈਰਾ ਜਾਂ ਕੋਈ ਜੋੜ। ਦੂਈਆਂ ਮਸ਼ੀਨਾਂ ਦੇ ਉੱਤੇ ਨੂੰ ਨਟ ਕੱਢੇ ਹੁੰਦੇ ਨੇ ਉੱਚੇ, ਉਹਨਾਂ 'ਚ ਫਸੀ ਜਾਂਦੇ ਨੇ। ਬਹੁਤ ਵਧੀਆ ਗੱਲ ਹੈ ਇਹਦੀ, ਆਰਾਮ ਨਾਲ ਬੰਦਾ ਇੱਕ ਵਾਰੀ ਜੇ ਮੰਨ ਲਓ ਤਾਰ ਤੂਰ ਚੱਕਣੀ ਵੀ ਆ, ਇੱਥੋਂ ਇੱਕ ਵਾਰੀ ਚੱਕ ਕੇ ਉਹ ਸਿਰੇ ਤੱਕ ਆਪ ਹੀ ਜਾਂਦੀ ਹੈ ਭੱਜੀ। ਇਹ ਆਪਣੀ ਤਾਰਾਂ ਤੂਰਾਂ ਦਾ ਕੋਈ ਪ੍ਰਬੰਧ ਨਹੀਂ ਹੈਗਾ ਇੱਥੇ। ਆਹ ਦਾ ਰਸਤਾ ਮਾੜਾ ਜਿਹਾ, ਇਹ ਥੋੜ੍ਹੇ ਜਿਹੇ ਜਿਹੜੀ ਪਿੰਡ ਦੇ ਵਧੀਆ ਕਿਸਾਨ ਲਾ ਲਓ ਬੜੇ, ਉਹਨਾਂ ਦੇ ਜਾਂਦਾ ਉੱਧਰ ਨੂੰ, ਤਾਂ ਕਰਕੇ ਥੋੜ੍ਹਾ ਜਿਹਾ ਮਿੱਟੀ ਮੁੱਟੀ ਜਿਹੀ ਪਾ ਰਖੀ ਆ ਵਧੀਆ ਉਹਨਾਂ ਨੇ, ਬਾਕੀ ਤਾਂ ਬੁਰਾ ਹਾਲ ਆ। ਆ ਜਾਂਦੀਆਂ ਨੇ ਤਾਰਾਂ ਇੰਨੀਆਂ ਨੀਵੀਆਂ, ਡੰਡਿਆਂ ਦੇ ਸਹਾਰੇ ਖੜੀਆਂ ਨੇ।
ਇੱਕ ਹੋਰ ਅੱਗੇ ਰਸਤਾ ਉਹ ਪੱਥਰਾਂ ਵਾਲਾ, ਉਹ ਨਹੀਂ ਅਸਲੀ ਰਸਤੇ ਤਾਂ ਉਰੇ ਉਹ ਦਿਖਾਉਣੇ ਆ ਤੁਹਾਨੂੰ ਕਿਵੇਂ ਜਾਂਦੀ ਆ ਮਸ਼ੀਨ ਉਹਦੇ ਤੇ। ਖੂਹ ਦੇ ਕੋਲ ਦੀ ਜਮਾਂ ਆਹ ਖੂਹ ਦੇਖ ਲਓ ਕਿੱਡਾ। ਪਹਿਲਾਂ ਰਿਹਾ ਕਰਦੇ ਸੀ ਉਰੇ ਆ ਉਰਲੀ ਕੋਠੀ ਦੇ ਵਿੱਚ ਆਪਾਂ, ਪਿੱਛੇ ਰਹਿ ਗਈ ਜਿਹੜੀ ਆਹ ਦੋ ਕੋਠੀਆਂ ਚੋਂ ਉਰਲੀ ਕੋਠੀ ਆ ਜਿਹੜੀ, ਤੇ ਪਿੰਡ 'ਚ ਰਹਿੰਦੇ ਸੀ ਜਦ ਇਹ ਨਵੀਂ ਬਣਾਈ ਤੀ, ਉਰੀ ਰਹਿੰਦੇ ਹੁੰਦੇ ਸੀ, ਉਰੇ ਨਹਾਉਂਦੇ ਹੁੰਦੇ ਸੀ ਆਹ ਖੂਹ ਤੇ। ਹੁਣ ਤਾਂ ਚਲੋ ਰਹਿਣ ਲੱਗ ਗਏ ਉਹ ਆਪ। ਹਾਂ ਪੁਲੀ ਵੀ ਪੂਰੀ ਪੂਰੀ ਹੈ ਜਮਾਂ। ਆਹ ਰਸਤੇ ਨੇ ਜੀ ਇਹਨਾਂ ਦੇ ਅਸਲੀ। ਊਂ ਹੈਗਾ ਚਲੋ ਮਜਬੂਰੀ ਹੈ ਇਹਨਾਂ ਦਾ ਆਹ ਪੱਥਰ ਪਾਉਣਾ, ਕਿਉਂਕਿ ਜਿਵੇਂ ਆਹ ਦੇਖੋ ਮਿੱਟੀ ਤੁਸੀਂ ਦੇਖ ਰਹੇ ਹੋ, ਇਹਨਾਂ ਨੇ ਮਿੱਟੀ ਕੱਢਤੀ ਸਾਈਡ ਤੇ ਤੇ ਪੱਥਰ ਪਾਤਾ ਬਹੀ ਤੇ। ਤਿਲਕਣ ਬਹੁਤ ਇਹਨਾਂ ਦੀ ਮਿੱਟੀ 'ਚ, ਜਮੀ ਜੇ ਮੀਂਹ ਮੂੰਹ ਪੈ ਜੇ, ਗਿੱਲੀ ਹੋ ਜੇ, ਮੁਸ਼ਕਲ ਬਹੁਤ ਹੁੰਦਾ ਇਹਦੇ ਚੱਲਣਾ। ਨਾ ਮੋਟਰਸਾਈਕਲ ਚੱਲ ਸਕੇ ਨਾ ਟਰੈਕਟਰ, ਐ ਨਹੀਂ ਪਤਾ ਤਿਲਕੀ ਜਾਵੇ ਇੱਕ ਪਾਸੇ ਨੂੰ, ਜਿੱਧਰ ਨੂੰ ਨੀਵਾਂ ਉੱਧਰ ਨੂੰ ਹੀ ਭੱਜਿਆ। ਤਾਂ ਹੀ ਪੱਥਰ ਪੁੱਥਰ ਸਿੱਟ ਕੇ ਰੱਖਦੇ ਨੇ। ਚਲੋ ਇਹ ਜਾਣੀ ਜੇ ਪੱਥਰ ਸਿੱਟ ਵੀ ਦਿੱਤਾ ਤਾਂ ਪੱਧਰ ਤਾਂ ਕਰਨਾ ਚਾਹੀਦਾ ਫਿਰ ਵੀ। ਇਹ ਉਹ ਕਣਕ ਵੱਢਣੀ ਆਪਾਂ ਇੱਧਰ, ਇਹ ਵੀ ਰਸਤਾ ਆ ਜ਼ਮੀਨ ਵਾਲਿਆਂ ਦਾ, ਸਾਹਮਣੇ ਵਾਲਿਆਂ ਦਾ, ਤੇ ਆਹ ਉਹ ਕਣਕ ਨੂੰ ਤਾਂ ਹੈ ਹੀ ਨਹੀਂ ਰਸਤਾ ਕੋਈ। ਲਓ ਜੀ ਕਟਰ ਪਾ ਲਿਆ। ਮੌਸਮ ਪੂਰਾ ਵਧੀਆ ਅੱਜ, ਠੰਡਾ ਠੰਡਾ, ਹਵਾ ਵੀ ਚੱਲ ਰਹੀ ਹੈ ਪੂਰੀ।
ਬਹੁਤ ਡਰਦੇ ਨੇ ਲੋਕ ਮੀਂਹ ਤੋਂ, ਮਤਲਬ ਜਿਹੜੀ ਮੀਂਹ ਤੋਂ ਤਾਂ ਕੀ ਡਰਨਾ, ਚਲੋ ਉਹ ਹੈ ਵੀ ਮੀਂਹ ਪੈ ਕੇ ਆਪਣਾ ਰੰਗ ਜਿਹਾ ਨਹੀਂ ਉੱਡ ਜਾਂਦਾ ਜਿਵੇਂ ਕਣਕਾਂ ਦਾ, ਫਿਰ ਰੇਟ ਘੱਟ ਲੱਗਦਾ ਇਹਨਾਂ ਦਾ। ਉਹੀ ਸਿਸਟਮ ਕਰਦੇ ਨੇ ਜਿਵੇਂ ਹੁਣ ਆਪਣੇ ਬੈਠੇ ਨੇ ਵਿਚਾਰੇ ਕਿਸਾਨ ਧਰਨਿਆਂ ਦੇ ਉੱਤੇ, ਆਹੀ ਗੱਲਾਂ ਦੇ ਮਾਰੇ ਬੈਠੇ ਨੇ। ਇਹੀ ਸਿਸਟਮ ਆ ਉਰੇ ਹੁਣ, ਕੁਆਲਿਟੀ ਦੇ ਹਿਸਾਬ ਨਾਲ ਵਿਕਦੀਆਂ ਨੇ, ਚਮਕ ਹੈਗੀ ਵਧੀਆ ਰੇਟ ਮਿਲ ਜਾਂਦਾ, ਡਾਊਨ ਆ ਥੋੜ੍ਹੀ ਜਿਹੀ, ਚਲੋ ਉਹ ਜਿਹਾ ਰੇਟ ਲੱਗ ਜਾਂਦਾ। ਫਿਰ ਇਹਨਾਂ ਨੂੰ ਐ ਹੁੰਦਾ ਚਲੋ ਮਾੜਾ ਮੋਟਾ ਹਰਾ ਦਾਣਾ ਹੀ ਆਊਗਾ ਵਿੱਚ, ਤਾਂ ਕਰਕੇ ਹੋ ਜਾਂਦਾ ਵੀ ਰੇਟ ਨਹੀਂ ਘਟੂਗਾ। ਓਕਣ ਕੀ ਸੌ ਪੰਜਾਹ ਘੱਟ ਜਾਂਦਾ ਜੇ, ਫਿਰ ਉਹੋ ਜਿਹਾ ਵਜਨ ਜਿਹਾ ਦੇ ਜਾਂਦੀ ਇਹਨਾਂ ਦਾ। ਆਪਣੇ ਵੀ ਵਿਚਾਰੇ ਕਿਸਾਨ ਤਾਂ ਹੀ ਮਰ ਰਹੇ ਨੇ ਹੁਣ, ਗੰਨੇ ਦੇ ਤਾਂ ਗੋਲੀਆਂ ਮਾਰੀਆਂ। ਲਓ ਜੀ ਲਾਤੀ ਅਗਲੇ ਦੇ ਸਿਰਹਾਣੇ, ਟਰਾਲੀ ਲਿਆਵੇ ਜਿਹਦੀ ਚਲਾ ਦਾਂਗੇ। ਹਾਂ ਮੈਂ ਕਹਿਣਾ ਮੈਂ ਨਰਮ ਆ ਯਾਰ, ਤੂੰ ਕਹਿਣਾ ਸੁੱਕੀ ਆ। ਖੰਘ ਜ਼ੁਕਾਮ ਕਰਦੇ ਨੇ। ਬੱਲੀ ਦਾ ਭੁਰਦੀ ਵੀ ਨਹੀਂ ਹੋਏ, ਠੰਡਾ ਹੀ ਆ ਮੌਸਮ ਅਜੇ ਤਾਂ, ਬੱਦਲ ਕਰਕੇ ਉਹ ਕਰੀ ਜਾਂਦੇ ਨੇ। ਕਣਕ ਵੀ ਨਰਮ ਹੈ, ਆਹ ਦੇਖੋ ਸਾਰੀ ਨਰਮ ਪਈਆਂ ਨੇ ਹਰੀਆਂ। ਇਹ ਲੋਕਵਨ ਵੈਰਾਈਟੀ ਹੈ, ਲੋਕਵਨ ਸਭ ਤੋਂ ਚੀੜਾ ਵੀ ਹੈ ਇਹ। ਜਿੰਨਾ ਮਰਜ਼ੀ ਟਾਈਟ ਕਰ ਲਓ, ਸੁੱਕੇ 'ਚ ਵੀ ਭੈਣ ਦੇ ਯਾਰ 'ਚ ਉਹ ਆਈ ਜਾਂਦੀ ਆ ਕੁੰਡੀ ਜੀ, ਇਹ 'ਚ ਨਹੀਂ ਹਟਦੀ। ਇੱਥੇ ਕਰੀ ਜਾਂਦੇ ਨੇ ਵੀ ਆ ਕੋਈ ਆ ਰਹੀ ਆ, ਕੋਈ ਆ ਰਹੀ ਆ। ਕੱਲ੍ਹ ਵੱਢਿਆ ਦੀ ਇੱਕ ਕਿਸੇ ਨੇ ਬੀਜ ਵਾਲੇ ਨੂੰ ਦਿੱਤਾ ਦੀ, ਖੜੇ ਦਾ ਹੀ ਸੌਦਾ ਮਾਰਤਾ ਬੀਜ ਵਾਲੇ ਨੂੰ, ਉਹ ਜਮਾਂ ਬੰਦੇ ਨੇ ਸੁਕਾ ਕੇ ਵੱਢਿਆ, ਉਹ ਥੋੜ੍ਹਾ ਜਿਹਾ ਠੀਕ ਰਿਹਾ ਜੇ। ਇਹ ਤਾਂ ਨਹੀਂ, ਥੋੜ੍ਹਾ ਨਰਮ ਵਢਾਈ ਜਾਂਦੇ ਨੇ, ਕੋਈ ਨਹੀਂ ਸੁਕਾ ਕੇ ਵਢਾਉਂਦਾ ਇੱਥੇ ਕੋਈ ਵੀ ਬੰਦਾ। ਕੀ ਕਹਿਣਾ ਸੌ ਚ ਇੱਕ ਦੋ ਨੇ ਜਮਾਂ ਸੁੱਕੀ ਵਢਾਈ ਹੋਵੇ, ਫਿਰ ਕਹੀ ਜਾਂਦੇ ਨੇ ਸਫਾਈ ਨਹੀਂ ਆ ਰਹੀ, ਸਫਾਈ ਨਹੀਂ ਆ ਰਹੀ।
ਮੈਂ ਤਾਂ ਆਪ ਕੱਲ੍ਹ ਪਹਿਲੀ ਵਾਰੀ ਉਹ ਵੱਢਿਆ ਸੀਗਾ, ਜਮਾ ਸੁੱਕਾ ਵੀ ਆਹੀ ਲੋਕ ਵਾ ਨਾ ਜਿਹੜਾ ਚੀੜਾ ਜਿਹਾ ਕਹਿੰਦੇ ਨੇ, ਵਧੀਆ ਸਫਾਈ ਆਈ। ਮਹਾ ਯਾਰ ਇਹ ਤਾਂ ਲੋਕ ਕਹਿੰਦੇ ਨੇ ਆਈ ਜਾਂਦੀ ਆਈ ਜਾਂਦੀ ਹੈ, ਵੀ ਕਹਿੰਦੇ ਨਰਮ ਵੱਢਣ ਕਾਰਨ ਹੁੰਦਾ ਜੀ। ਬੰਦਾ ਆ ਕੇ ਮਿਲ ਗਿਆ ਆਪਾਂ ਨੂੰ ਖੇਤ ਵਾਲਾ, ਤੇ ਨੌ ਵਜੇ ਮਸ਼ੀਨ ਮੰਗੀ ਸੀ ਇਹਨੇ, ਨੌ ਵੱਜ ਕੇ ਦੋ ਤਿੰਨ ਮਿੰਟ ਤੇ ਮਸ਼ੀਨ ਆਪਾਂ ਖੜਾਤੀ ਦੀ ਉਰੇ ਲਿਆ ਕੇ। ਹੁਣ ਆ ਕੇ ਇਹਨੂੰ ਪਤਾ ਲੱਗਿਆ ਵੀ ਮਸ਼ੀਨ ਆਪਣੇ ਤਾਂ ਆਏ ਗਈ, ਹੋਰ ਤਾਂ ਕਿਸੇ ਦੇ ਜਾਣੀ ਨਹੀਂ। ਇਹ ਕਹਿੰਦਾ ਦਸ ਵਜੇ ਤੋਂ ਬਾਅਦ ਵਢਾਵਾਂਗੇ, ਧੁੱਪ ਲੱਗਣ ਤੋਂ ਹੋਰ। ਪਹਿਲਾਂ ਇਹਦੀ ਮਸ਼ੀਨ ਕਿਤੇ ਵਗ ਨਾ ਜਾਵੇ ਵੀ ਸਾਜਰੇ ਵਢਾਊਂਗਾ। ਹੁਣ ਕਹਿੰਦਾ ਜੀ ਦਸ ਵਜੇ ਤੋਂ ਬਾਅਦ ਵਢਾਵਾਂਗੇ, ਖੜੇ ਰਹੋ। ਲਓ ਜੀ, ਬੰਦਾ ਆ ਗਿਆ ਸੀ ਖੇਤ ਵਾਲਾ ਤੇ ਵੱਢ ਕੇ ਆਹ ਚਾਰ ਪੰਜ ਗੇੜੇ ਲਾਤੇ ਆਪਾਂ, ਤੇ ਭੁੱਟੋ ਆ ਗਿਆ ਉਧਰੋਂ ਰੋਟੀ ਲੈ ਕੇ ਆਪਣੀ, ਰੋਟੀ ਖਾਣ ਲੱਗਦੇ ਆ। ਬਹਿਨੇ ਆ ਉਰੇ ਛਾਵੇਂ ਜੇ ਕਿਤੇ ਜਗ੍ਹਾ ਮਿਲੂ, ਪੂਰੀ ਲਾਉਣਾ ਪਊ ਕਿਤੇ ਡੇਰਾ, ਕਣਕ 'ਚ ਬੈਠਾਂਗੇ ਫਿਰ।